ਤੁਸੀਂ ਦੇਖ ਸਕਦੇ ਹੋ ਜੋ ਘੱਗੇ ਵਿੱਚ ਕੁਛ ਦਿਨ ਪਹਿਲਾਂ ਜੋ ਚੋਰੀ ਹੋਈ ਸੀ, ਜੋ ਜੋ ਪ੍ਰਵਾਸੀ ਘੱਗੇ ਪਿੰਡ ਦੇ ਵਿੱਚ ਰਹਿ ਰਹੇ ਸੀ, ਉਹਨਾਂ ਵੱਲੋਂ ਇਹ ਉਹਨਾਂ ਦੇ ਮਕਾਨ 'ਚ, ਜੋ ਕਿਰਾਏ ਦੇ ਮਕਾਨ 'ਚ ਰਹਿ ਰਹੇ ਸੀ ਪ੍ਰਵਾਸੀ, ਉਹਨਾਂ ਵੱਲੋਂ ਇਹ ਸਮਾਨ ਉੱਥੋਂ ਇਹ ਅ, ਪ੍ਰਸ਼ਾਸਨ ਨੇ ਜੋ ਇਕੱਠਾ ਕੀਤਾ ਹੈ ਸਮਾਨ, ਤੁਸੀਂ ਦੇਖ ਸਕਦੇ ਹੋ।
ਲੰਬੇ ਤੇ ਸੂਈ ਪਹੁੰਚਾਤੀ ਸੀ।
ਹਾਂਜੀ ਸਰ, ਹੁਣ ਤੱਕ ਮਤਲਬ ਕਿੰਨੇ ਮੁਲਜ਼ਮ ਜੋ ਫੜੇ ਗਏ ਨੇ ਤੇ ਕੀ ਕੀ ਸਮਾਨ ਉਹਨਾਂ ਕੋਲ ਬਰਾਮਦ ਹੋਇਆ ਸਰ?
ਅਸੀਂ ਇੱਕ ਦੋਸ਼ੀ ਫੜਿਆ ਜੀ, ਅ, ਗੁਰਧਿਆਨ ਸਿੰਘ ਬ- ਪੁੱਤਰ ਰਾਜ ਸਿੰਘ ਵਾਸੀ ਦੇਦਨਾ। ਉਹ ਤੋਂ ਇੱਕ ਮੋਟਰਸਾਈਕਲ ਤਾਂ ਬਿਨਾਂ ਨੰਬਰ ਹੀ ਮਿਲਿਆ। ਬਾਕੀ ਉਹਦੇ ਜਿਹੜੀ ਪੁੱਛ ਕੇ ਆਧਾਰ 'ਤੇ ਅਸੀਂ ਬਰਾਮਦ ਕੀਤੀ ਹੈ, ਉਹ ਕਰੀਬ ਪੰਦਰਾਂ ਮੋਟਰਸਾਈਕਲਾਂ ਦੀ ਚਾਸੀ ਦੇ ਇੰਜਣ ਤੇ ਹੋਰ ਉਹਨਾਂ ਦਾ ਅ, ਪਲਾਸਟਿਕ ਦੇ ਪਾਰਟਸ ਮਿਲੇ ਨੇ।
ਸਰ, ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੇ ਵਿੱਚ ਹੋਰ ਵੀ ਕੋਈ ਇਨਵੋਲਵ ਹੈਗਾ ਹੈ?
ਦੋ ਬਾਈ ਨੇਮ ਨੇ ਤੋਂ ਇਹਨਾਂ ਦੇ ਸਾਥੀ ਦੋ ਤਿੰਨ ਜਿਹੜੇ ਨਾਮਲੂਮ ਵਿਅਕਤੀ ਨੇ ਜੀ।
ਅੱਛਾ, ਤੇ ਅੱਜ ਸਰ ਕਿਹੜੀ ਕਿਹੜੀ ਧਾਰਾ ਵਿੱਚ ਮਤਲਬ ਹੁਣ
ਇਹ ਤਿੰਨ ਸੌ ਤਿੰਨ ਅ, ਜਿਵੇਂ ਦੋ ਤੇ ਤਿੰਨ ਸੌ ਸਤਾਰਾਂ ਜਿਵੇਂ ਦੋ ਬੀ ਐਨ ਐਸ ਜਿਹੜੇ ਚੋਰੀ ਦੀਆਂ ਧਾਰਾ ਨੇ, ਉਹ ਦਰਜ ਕੀਤੇ ਨੇ ਜੀ।
ਠੀਕ ਹੈ ਸਰ, ਇਹ ਹੁਣ ਜਿਵੇਂ ਤੁਸੀਂ ਇਹਨਾਂ ਨੂੰ ਫੜੇ ਆ ਤੇ ਇਹ ਵੀ ਬੜੇ ਘੱਗਾ ਥਾਣੇ ਵੱਲੋਂ ਬਹੁਤ ਵਧੀਆ ਮਤਲਬ ਜਿੱਤ ਜਾਂ ਕਹਿ ਲਓ ਜਾਂ ਪ੍ਰਾਪਤ ਤੁਹਾਨੂੰ ਪੈ ਕੀਤੀ ਹੈ ਤੁਸੀਂ, ਤੇ ਕੀ ਤੁਹਾਨੂੰ ਲੱਗਦਾ ਵੀ ਅੱਗੇ ਵੀ ਇਹ ਠੱਲ ਪੈ ਸਕਦੀ ਜਿਵੇਂ ਹੋਰ ਵੀ?
ਬਿਲਕੁਲ ਜੀ, ਅਸੀਂ ਜਿਹੜੇ ਚੋਰੀ ਦੇ ਇਹ ਜ਼ਿਆਦਾਤਰ ਇਹ ਪਾਤਰਾਂ ਸਮਾਣਾ ਸਾਈਡ ਕੀਤੇ ਨੇ ਤੇ ਸਾਡੇ ਘੱਗੇ ਵੀ ਹੁੰਦੇ ਨੇ, ਮਤਲਬ ਇਹ ਠੱਲ ਪਊ ਜੀ। ਗਰੋਹ ਜਿਹੜਾ ਹੈਗਾ ਮੇਨ ਇਹੀ ਸੀ।
ਆਪਣੇ ਵਿੱਚ ਇਸ ਟਾਈਮ ਗੁਰਬਖਸ਼ ਸਿੰਘ ਪੰਨੂ ਜੀ ਵੀ ਮੌਜੂਦ ਨੇ ਤੇ ਹੋਰ ਵੀ ਇੱਥੇ ਮਤਲਬ ਜੋ ਪਿੰਡ ਦੇ ਮੌਜੂਦਾ ਲੋਕ ਨੇ, ਉਹ ਵੀ ਇੱਥੇ ਇਸ ਟਾਈਮ ਮੌਜੂਦ ਨੇ, ਜਿੱਥੇ ਕਿ ਇਹ ਅ, ਵਾਰਦਾਤ ਹੋਈ ਗਈ ਹੈ, ਜੋ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਜਿੰਦਰੇ ਲਾਏ ਗਏ ਨੇ ਇੱਥੇ, ਜੋ ਇਹਨਾਂ ਨੇ ਇਹ ਚੋਰੀ ਕੀਤੀ ਸੀਗੀ। ਆਪਾਂ ਦੀ ਜਿਹੜੀ ਜਾਣਕਾਰੀ ਹੈ ਆਪਾਂ ਇਹਨਾਂ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ। ਸਰ, ਜੋ ਮਤਲਬ ਇਹ ਰਾਤ ਦੱਸਿਆ ਕਿ ਚੋਰੀ ਕੀਤੀ ਗਈ, ਮੋਟਰਸਾਈਕਲਾਂ ਦੀ ਚੋਰੀ ਕੀਤੀ ਗਈ ਹੈ, ਹਨਾ?
ਹਾਂਜੀ।
ਕਾਫੀ ਟਾਈਮ ਤੋਂ ਇਹ ਮਤਲਬ ਇੱਥੇ ਰਿਹਾਇਸ਼ ਵੀ ਕਰ ਰਹੇ ਨੇ ਪ੍ਰਵਾਸੀ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਇੱਥੇ ਕਾਫੀ ਟਾਈਮ ਦੇ ਰਹਿ ਰਹੇ ਨੇ ਜੀ ਇਹ, ਤੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ, ਗਵਾਂਢ ਬੇਹੀ ਗਵਾਂਢ ਨਾਲ ਕੋਈ ਇਹਨਾਂ ਦਾ ਮਿਲਵਰਤਨ ਨਹੀਂ, ਕੋਈ ਗੱਲਬਾਤ ਨਹੀਂ ਹੈਗੀ। ਆਪਦਾ ਆਉਂਦੇ ਨੇ, ਜਾਂਦੇ ਨੇ, ਤੇ ਅਸੀਂ ਤਾਂ ਇਹਨਾਂ ਦੀ ਸ਼ਕਲਾਂ ਤੱਕ ਨਹੀਂ ਜਾਣਦੇ। ਛੋਟੇ ਛੋਟੇ ਕਮਰਿਆਂ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਤੁੰਨੇ ਪਏ ਨੇ ਜੀ, ਤੇ ਮਕਾਨ ਮਾਲਕ ਤਾਂ ਆਪਦੇ ਕਿਰਾਏ ਦੇ ਲਾਲਚ ਨੂੰ ਬਿਨਾਂ ਦੇਖੇ ਚੋਰ ਸਾਧ ਬਿਨਾਂ ਜਾਂਚੇ ਕਿਰਾਏ 'ਤੇ ਦੇ ਦਿੰਦੇ ਨੇ ਕਮਰਾ, ਤੇ ਉਹ ਫਿਰ ਬਾਅਦ 'ਚ ਪਤਾ ਲੱਗਦਾ ਵੀ ਉਹ ਚੋਰ ਹੈ ਜਾਂ ਸਾਧ ਹੈ। ਜਿਵੇਂ ਹੁਣ ਇਹ ਵਾਰਦਾਤ ਹੋਈ ਹੈ, ਸਾਨੂੰ ਰਾਤੀ ਪਤਾ ਲੱਗਾ, ਸਾਰਾ ਬੀਹੀ ਗੁਆਂਢ ਇਕੱਠਾ ਹੋਇਆ ਸੀਗਾ ਤੇ ਰਾਤੀ ਪਤਾ ਲੱਗਾ ਕਿ ਇਹ ਚੋਰੀ ਦੇ ਮੋਟਰਸਾਈਕਲ ਲਿਆ ਕੇ ਉਰੇ ਕਬਾੜ ਦੇ ਕੰਮ ਦੀ ਆੜ ਦੇ ਵਿੱਚ ਚੋਰੀ ਦਾ ਕੰਮ ਕਰਦੇ ਤੇ। ਇਹ ਅੰਦਰ ਤੁਸੀਂ ਦੇਖ ਕੇ ਆਏ ਹੋ ਕਮਰਿਆਂ ਨੂੰ, ਹੁਣ ਤਾਂ ਲੋਕ ਲੱਗੇ ਪਏ ਨੇ, ਬਹੁਤ ਇੱਥੇ ਸਮਾਨ ਪਿਆ ਉਹਨਾਂ ਦਾ ਇਕੱਠਾ ਹੋਇਆ, ਤੇ ਉਹ ਹੁਣ ਪਤਾ ਨਹੀਂ ਕਿੱਥੋਂ ਕਿੱਥੋਂ ਚੋਰੀ ਕਰਕੇ ਲੈ ਕੇ ਆਏ ਨੇ ਇਹ। ਤੇ ਇਹ ਅਸੀਂ ਤਾਂ ਇਹੀ ਗੱਲ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਨਗਰ ਪੰਚਾਇਤ ਘੱਗਾ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਇਹੋ ਜਿਹੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਨੱਥ ਪਾਈ ਜਾਵੇ, ਤੇ ਜਿਹੜਾ ਵੀ ਕੋਈ ਕਿਤੇ ਕਿਰਾਏ 'ਤੇ ਆਉਂਦਾ ਉਹਨਾਂ ਦਾ ਸਾਰਾ ਬਾਇਓਡਾਟਾ ਇਕੱਠਾ ਕਰਕੇ ਨਗਰ ਪੰਚਾਇਤ ਆਪਦੇ ਕੋਲ ਰੱਖੇ, ਉਹਦੀ ਇਨਕੁਆਇਰੀ ਕਰਨ, ਤੇ ਪ੍ਰਸ਼ਾਸਨ ਥਾਣੇ ਦੇ ਵਿੱਚ ਵੀ ਉਹ ਉਹਨਾਂ ਦਾ ਜਿਹੜਾ ਸਾਰਾ ਬਾਇਓਡਾਟਾ, ਜਿਹੜਾ ਐਡਰੈਸ ਹੈ ਸਾਰਾ ਪਿਛਲਾ, ਉਹ ਸਾਰਾ ਉੱਥੇ ਰਿਕਾਰਡ ਹੋਣਾ ਚਾਹੀਦਾ। ਤੇ ਹੁਣ ਸਾਡੀ ਇਹੀ ਬੇਨਤੀ ਹੈ ਕਿ ਇਹ ਨਗਰ ਪੰਚਾਇਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਅੱਗੇ ਵਾਸਤੇ ਜੋ ਵੀ ਕੋਈ ਇੱਥੇ ਆਉਂਦਾ ਕੋਈ ਬਾਹਰੋਂ, ਉਹਨਾਂ ਦਾ ਪੂਰਾ ਐਡਰੈਸ ਲੈ ਕੇ ਰੱਖਿਆ ਜਾਵੇ, ਪਿੰਡ ਦੇ ਵਿੱਚ ਮੁਨਿਆਦੀ ਕਰਾਈ ਜਾਵੇ ਅਤੇ ਮਕਾਨ ਮਾਲਕਾਂ ਨੂੰ ਵੀ ਜਿਹੜੇ ਨੇ ਕਿਸੇ ਨੂੰ ਕੋਈ ਮਕਾਨ ਕਿਰਾਏ 'ਤੇ ਦੇਣਾ, ਲੋਕਲ ਬੰਦਿਆਂ ਨੂੰ ਦੇ ਦਿਓ। ਲੋਕਲ ਬਹੁਤ ਫਿਰਦੇ ਨੇ ਵਿਚਾਰੇ ਬੇਘਰ ਹੋਏ, ਜਿਹਨਾਂ ਨੇ ਲੋੜ ਹੈ ਉਹਨਾਂ ਨੂੰ ਕੋਈ ਦਿੰਦਾ ਨਹੀਂ ਹੈਗਾ, ਕਿਉਂਕਿ ਇਹ ਪ੍ਰਵਾਸੀ ਨੇ ਜਿਹੜੇ, ਇਹ ਜਿੰਨਾ ਅਗਲਾ ਮੂੰਹੋਂ ਕਿਰਾਇਆ ਕਹਿੰਦਾ ਉਹਨਾਂ ਦੇ ਦਿੰਦੇ ਨੇ। ਕਿਉਂ ਇਹਨਾਂ ਨੇ ਕੰਮ ਤਾਂ ਦੋ ਨੰਬਰ ਦਾ ਕਰਨਾ ਹੁੰਦਾ, ਇਹਨਾਂ ਨੂੰ ਪੰਜ ਸੱਤ ਹਜ਼ਾਰ ਰੁਪਈਆ ਕਿਰਾਇਆ ਦੇਣਾ ਕੋਈ ਦੁਖਦਾ ਨਹੀਂ ਹੈਗਾ। ਪੰਜਾਬ ਜਿਹੜੇ ਆਪਣੇ ਲੋਕਲ ਨੇ ਉਹ ਵਿਚਾਰੇ ਦੋ ਹਜ਼ਾਰ ਪੱਚੀ ਸੌ ਤੱਕ, ਕਿਉਂ ਉਹਨਾਂ ਨੇ ਮਜ਼ਦੂਰੀ ਮਿਹਨਤ ਮਜ਼ਦੂਰੀ ਕਰਕੇ ਦੇਣਾ ਹੁੰਦਾ ਕਿਰਾਇਆ, ਉਹਨਾਂ ਨੂੰ ਔਖਾ ਹੈ। ਸੋ ਜੇ ਇੱਥੇ ਕੋਈ ਉੱਨੀ ਇੱਕੀ ਗੱਲ ਹੁੰਦੀ ਹੈ, ਅਸੀਂ ਤਾਂ ਕਹਿੰਦੇ ਇੱਥੋਂ ਨਗਰ ਪੰਚਾਇਤ ਘੱਗਾ ਅਤੇ ਮੌਜੂਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਕਿਉਂਕਿ ਸਾਰੇ ਧੀਆਂ ਭੈਣਾਂ ਵਾਲੇ ਨੇ। ਇਹ ਤਾਂ ਚਲੋ ਚੋਰੀ ਦੀ ਵਾਰਦਾਤ ਹੈ, ਕੱਲ੍ਹ ਨੂੰ ਕੋਈ ਹੋਰ ਵਾਰਦਾਤ ਕਰਕੇ ਵੀ ਭੱਜ ਸਕਦੇ ਨੇ ਇਹ।
ਉਹ ਤਕਰੀਬਨ ਸਭ ਦੀ ਇੱਥੇ ਮਤਲਬ ਮਸ਼ੀਨਰੀ ਵਗੈਰਾ ਸਭ ਦੀ ਖੜਦੀ ਹੈ ਇੱਥੇ, ਹੈ ਨਾ?
ਸਭ ਦੀ ਖੜਦੀ ਹੈ ਜੀ। ਅਤੇ ਅਸੀਂ ਤਾਂ ਇੱਥੋਂ ਤੱਕ ਵੀ ਕਹਾਂਗੇ ਵੀ ਹੋ ਸਕਦਾ ਇਹਨਾਂ ਨੂੰ ਕਿਸੇ ਘੜਾਮ ਚੌਧਰੀ ਦੀ ਸਪੋਰਟ ਹੋਵੇ, ਕਿਉਂਕਿ ਇਹਨਾਂ ਦੇ ਰਾਸ਼ਨ ਕਾਰਡ ਬਣੇ ਪਏ ਨੇ, ਇਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਨੇ। ਵੋਟਾਂ ਦੇ ਲਾਲਚ ਦੇ ਵਿੱਚ ਸਾਡੇ ਘੜਾਮ ਚੌਧਰੀ ਨੇ ਜਿਹੜੇ, ਉਹ ਇਹਨਾਂ ਦੀ ਸਪੋਰਟ ਕਰਦੇ ਨੇ ਅਤੇ ਸਾਨੂੰ ਇਹਦੇ ਵਿੱਚ ਹੋ ਸਕਦਾ ਕਿਸੇ ਨਾ ਕਿਸੇ ਦਾ ਕੋਈ ਹੱਥ ਵੀ ਹੋ ਸਕਦਾ, ਹੋ ਸਕਦਾ ਜੀ, ਬਿਲਕੁਲ ਕੁਛ ਵੀ ਹੋ ਸਕਦਾ ਜੀ। ਜਿਹੜੇ ਬੰਦੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ, ਇਹਨਾਂ ਦੀ ਸਪੋਰਟ ਕਰਦੇ ਨੇ, ਉਹ ਕੁਛ ਵੀ ਕਰ ਸਕਦੇ ਨੇ।
ਠੀਕ ਹੈ ਜੀ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਠੀਕ ਹੈ, ਜੋ ਇੱਥੇ ਮਤਲਬ ਚੋਰੀ ਦਾ ਦੱਸਿਆ ਗਿਆ, ਇੱਥੇ ਚੋਰੀ ਹੋਈ ਸੀਗੀ, ਹੈ ਨਾ, ਵੀ ਮੋਟਰਸਾਈਕਲ ਦਾ ਸਮਾਨ ਕਾਫੀ ਇੱਥੇ ਰੱਖਿਆ ਗਿਆ ਹੈ। ਤੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਮਤਲਬ ਇੱਥੇ ਨੱਥ ਪਾਣੀ ਚਾਹੀਦੀ ਹੈ ਚੀਜ਼?
ਹਾਂ ਜੀ, ਮੈਂ ਤਾਂ ਪ੍ਰਸ਼ਾਸਨ ਦੇ ਅੱਗੇ ਇਹੀ ਗੁਹਾਰ ਕਰਦਾ ਵੀ ਜਿਹੜੇ ਚੋਰ ਨੇ ਇਹਨਾਂ ਦੇ ਲਿੰਕ ਕਬਾੜੀਆਂ ਨਾਲ ਜ਼ਰੂਰ ਹੋਣਗੇ ਜੀ। ਜਿੰਨਾ ਇਹ ਕਬਾੜ ਦਾ ਸਮਾਨ ਉਰੋਂ ਚੱਕ ਕੇ ਵੇਚਦੇ ਨੇ, ਇਹ ਕਬਾੜੀਆਂ ਨੂੰ ਉਹਨਾਂ ਨੇ ਫੜਿਆ ਜਾਵੇ, ਉਹਨਾਂ ਨਾਲ ਲਿੰਕ ਨੇ ਜਿਹੜੇ ਉਹ ਟੁੱਟਣ ਇਹਨਾਂ ਦੇ, ਫਿਰ ਇਹ ਪਤਾ ਲੱਗੂ ਵੀ ਚੋਰ ਕਿੱਥੋਂ ਲੈਂਦਾ ਅਤੇ ਕਿਹਨੂੰ ਵੇਚਦਾ, ਕੀ ਕਰਦਾ ਜੀ।
ਠੀਕ ਹੈ, ਤੁਹਾਨੂੰ ਪਤਾ ਵੀ ਜੋ ਪ੍ਰਵਾਸੀ ਇੱਥੇ ਰਹਿ ਰਹੇ, ਕਿੰਨੇ ਕੁ ਸਮੇਂ ਤੋਂ ਇੱਥੇ ਪਿੰਡ ਦੇ ਵਿੱਚ ਰਹਿ ਰਹੇ ਸੀਗੇ?
ਇਹ ਜੀ ਹੁਣ ਛੇ ਸੱਤ ਮਹੀਨਿਆਂ ਤੋਂ ਰਹਿੰਦੇ ਨੇ ਜੀ ਉਰੋਂ।
ਅੱਛਾ, ਮਤਲਬ ਬਿਲਕੁਲ ਵੀ ਭਣਕ ਨਹੀਂ ਹੋਈ ਵੀ ਇਹੋ ਜਿਹਾ ਕੁਛ ਕਰ ਰਹੇ ਨੇ ਪਿੰਡ ਦੇ
ਨਾ ਜੀ, ਕਿਸੇ ਗਵਾਂਢੀ, ਇਹ ਪਤਾ ਕੀ ਹੈ ਜੀ, ਇਹ ਕਹਿੰਦੇ ਅਸੀਂ ਕਬਾੜ ਦਾ ਕੰਮ ਕਰਦੇ ਹਾਂ ਜੀ। ਹਰੇਕ ਨੂੰ ਇਹ ਹੁੰਦਾ ਚਲੋ ਕਬਾੜ ਦਾ ਕੰਮ ਕਰਦੇ ਨੇ ਅਤੇ ਇਹਨਾਂ ਦਾ ਕੋਈ ਹੋਣਾ ਪਰ ਪਰ ਇਹ ਨਹੀਂ ਪਤਾ ਵੀ ਇਹ ਕਬਾੜ ਨਹੀਂ, ਚੋਰੀ ਦਾ ਕੰਮ ਕਰਕੇ ਚੋਰੀ ਦੇ ਮੋਟਰਸਾਈਕਲ ਵੱਢ ਕੇ ਇਹ ਕਬਾੜੀਆਂ ਨੂੰ ਵੀ ਵੇਚਦੇ ਨੇ ਜੀ। ਮੈਂ ਪ੍ਰਸ਼ਾਸਨ ਨੂੰ ਇਹੀ ਹੈ ਜੀ, ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਇਹਨਾਂ ਤੋਂ। ਅਤੇ ਜਿਹੜਾ ਅੱਗੇ ਪਿੰਡ ਦਾ ਮਾਹੌਲ ਹੈ ਜੀ, ਬਹੁਤ ਚੋਰੀ ਮੋਟਰਸਾਈਕਲ ਹੋ ਚੁੱਕੇ ਨੇ, ਇਹਨਾਂ ਦੇ ਨੱਥ ਪਾ ਕੇ ਅੱਗੇ ਪਿੰਡ ਬਾਰੇ ਚੰਗੀ ਉਹ ਕਰਨ ਜੀ।
ਹਰਬੰਸ ਰਾਮ ਸ਼ਰਮਾ ਜੀ।
ਇੱਥੇ ਪ੍ਰਵਾਸੀ ਰਹਿ ਰਹੇ ਸੀ, ਕਿੰਨੇ ਕੁ ਟਾਈਮ ਤੋਂ ਇੱਥੇ ਰਹਿ ਰਹੇ ਸੀਗੇ, ਵੀ ਤੁਹਾਨੂੰ ਭਣਕ ਲੱਗੀ ਵੀ ਇੱਥੋਂ ਇਹ ਇਹ ਕੰਮ ਕਰ ਰਹੇ ਸੀ ਚੋਰੀ ਦਾ?
ਨਹੀਂ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਜੀ ਉਰੇ, ਨਾ ਤਾਂ ਗੁਆਂਢੀ ਇੱਕ ਇੱਕ ਦੂਜੇ ਦੇ ਘਰੇ ਜਾਂਦਾ ਜੀ। ਜੇ ਕੋਈ ਕੋਈ ਕਹਿੰਦੇ ਵੀ ਆ, ਪੁੱਛਦੇ ਵੀ ਆ, ਅਗਲਾ ਕਹਿੰਦਾ ਵੀ ਤੈਨੇ ਕੀ ਲੈਣਾ ਗੁਆਂਢੀ ਤੋਂ, ਕੀ ਕਰ ਰਿਹਾ, ਕੀ ਗੱਲਬਾਤ ਹੈ। ਇਹ ਤਾਂ ਆਪਾਂ ਨੂੰ ਆਪਣੇ ਗੁਆਂਢ 'ਚ ਹੋਣਾ ਚਾਹੀਦਾ, ਜਿਹੜਾ ਮਰਜ਼ੀ ਬੰਦਾ ਆਪਾਂ ਘਰੇ ਜਾ ਵੀ ਸਕਦੇ ਹਾਂ। ਅੱਜ ਕੱਲ੍ਹ ਆਪਾਂ ਆਪਣੇ ਭਰਾ ਭਰਾ ਦੇ ਘਰੇ ਨਹੀਂ ਜਾਂਦੇ ਹੈਗੇ ਵੀ ਕੀ ਗੱਲਬਾਤ ਹੈ, ਕੀ ਚੀਜ਼ ਹੈ। ਇਹ ਆਪਾਂ ਨੂੰ ਜ਼ਰੂਰੀ ਹੈ ਵੀ ਆਪਣਾ ਪੜੋਸੀ, ਆਪਣਾ ਗੁਆਂਢੀ ਰਹਿ ਰਿਹਾ ਉਰੇ, ਕੌਣ ਆਇਆ, ਕੀ ਗੱਲਬਾਤ ਹੈ, ਵੀ ਕੀ ਕੰਮ ਕਰ ਰਿਹਾ, ਕੀ ਕਿੰਨੇ ਵਜੇ ਆਉਂਦਾ ਇਹ ਰਾਤ ਨੂੰ, ਕਿਵੇਂ ਕੀ ਗੱਲਬਾਤ ਹੈ ਜੀ। ਇਹ ਜ਼ਰੂਰੀ ਹੈ ਜੀ।
ਜੋ ਇਹ ਮਤਲਬ ਰਾਤ ਦੀ ਜੋ ਇਹ ਵਾਰਦਾਤ ਹੋਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਫੜੇ ਗਏ ਨੇ ਜਾਂ ਕਿਵੇਂ ਇਹਨਾਂ ਨੇ ਸਮਾਨ ਰੱਖਿਆ ਹੋਇਆ?
ਫੜੇ ਤਾਂ ਇਹ ਇਸ ਤਰ੍ਹਾਂ ਗਏ ਨੇ ਜੀ, ਇੱਕ ਕ- ਪਰਸੋਂ ਚੌਥੇ ਉਰੇ ਘੱਗੇ ਤੋਂ ਮਤਲਬ ਮੰਡੀ 'ਚੋਂ ਮੋਟਰਸਾਈਕਲ ਚੋਰੀ ਹੋ ਗਿਆ ਸੀ ਜੀ। ਉਹ ਤਾਲਾਂ ਤਾਲਾਂ ਦਾ ਬੰਦਾ ਫਸਿਆ ਸੀ ਜੀ ਉੱਥੋਂ ਜੀ, ਤਾਲਾਂ ਦਾ ਬੰਦਾ ਫਸਿਆ ਜੀ। ਹੁਣ ਇਹ ਰਾਤ ਰਾਤ ਵੀ ਉਹ ਪਰਾਂ ਤੋਂ ਇੱਧਰੋਂ ਦਿੜਬੇ ਕੰਨੀਓ ਮੋਟਰਸਾਈਕਲ ਚੱਕ ਕੇ ਲੈ ਕੇ ਆਏ ਨੇ। ਉਹ ਜਿਹੜਾ ਨਾ ਮੋਟਰਸਾਈਕਲ ਚੱਕਿਆ ਹੋਇਆ ਸੀ, ਉਹ ਵਿਚਾਰੇ ਗੌਰ ਕਰਦੇ ਫਿਰਦੇ ਤੇ ਉਹੀ ਤਾਲਾਂ ਵਾਲੇ ਮੁੰਡੇ ਨੂੰ ਨਾਲ ਲੈ ਕੇ ਆਏ ਨੇ। ਨਾਲ ਲੈ ਕੇ ਇੱਕ ਮੋਟਰਸਾਈਕਲ ਦੇ ਕੇ ਦਾਰੂ ਦੀ ਬੋਤਲ ਦੇ ਲੈ ਕੇ ਵਗ ਗਿਆ, ਉਹ ਮੋਟਰਸਾਈਕਲ ਦੇ ਗਿਆ। ਫਿਰ ਉਹਨੂੰ ਉਹ ਬੰਦੇ ਦੂਜੇ ਲੈ ਕੇ ਆਏ ਨੇ ਵੀ ਤੂੰ ਕਾਹਤੋਂ, ਕੀ ਗੱਲਬਾਤ ਆ? ਇਹ ਕਹਿੰਦਾ ਜੀ ਮੈਂ ਉਰੀ ਖੜਿਆ ਮੈਂ ਬੰਦਾ ਵੀ ਮੈਂ ਦਾਰੂ ਦੀ ਬੋਤਲ ਇਹ ਤੋਂ ਲਈ ਯਾਰ, ਮੋਟਰਸਾਈਕਲ ਮੈਂ ਇਹਨੂੰ ਦੇਤਾ। ਇਹਦਾ ਮ- ਇਹ ਇਹ ਪ੍ਰੋਗਰਾਮ ਚੱਲ ਰਹੇ ਨੇ ਜੀ। ਹਾਂ ਜੀ ਹਾਂ।
ਇੱਥੇ ਨੱਥ ਪਾਣੀ ਚਾਹੀਦੀ ਪ੍ਰਸ਼ਾਸਨ ਨੂੰ, ਇਹ ਉੱਤਾ ਚੱਕਣਾ ਚਾਹੀਦਾ।
ਨੱਥ ਤਾਂ ਮੈਂ ਬਹੁਤ ਬਹੁਤ ਜ਼ਿਆਦਾ ਦੁਖੀ ਹਾਂ ਜੀ। ਇੱਕ ਇਹ ਜਿਹੜੀ ਆਪਣੀ ਪੰਜਾਬ ਦੀ ਨੌਜਵਾਨੀ ਹੈ, ਇਹ ਨਸ਼ੇ ਕੰਨੀਓ ਬਿਲਕੁਲ ਖਤਮ ਆ ਜੀ। ਆਪਣੇ ਤੋਂ ਪਹਿਲਾਂ ਕਿਹਾ ਕਰਦੇ, ਕਹਿੰਦੇ ਜਹਾਂ ਰਿਸ਼ਕਾ ਹੈ ਵਹਾਂ ਪੰਜਾਬੀ ਫਿਕਸ ਹੈ, ਠੀਕ ਹੈ, ਐਸੇ ਬੋਲਦੇ ਤੇ ਹਿੰਦੀ ਮੇਂ ਵੀ ਬੋਲਦੇ ਜੇ ਬਿਹਾਰ ਯੂਪੀ ਜਿੱਥੇ ਵੀ ਜਾਂਦੇ ਤੇ ਅਸੀਂ ਉਹ ਇਹੀ ਗੱਲ ਕਹਿੰਦੇ ਤੇ, ਕਹਿੰਦੇ ਜਹਾਂ ਰਿਸ਼ਕ ਹੈ ਵਹਾਂ ਪੰਜਾਬੀ ਫਿਕਸ ਹੈ। ਫਿਕ ਪੰਜਾਬੀ ਹੁਣ ਫਿਕਸ ਕਿੱਥੋਂ ਰਹਿ ਗਿਆ? ਪੰਜਾਬੀ ਤਾਂ ਨਸ਼ੇ ਨੇ ਖਾ ਲਿਆ। ਇਹ ਪੰਜਾਬੀ ਨੂੰ ਟੀਕੇ ਲਾ ਰਹੇ, ਟੀਕੇ ਲਾਉਣ ਦੇ ਮਤਲਬ ਕੀ ਨੇ ਇਹ ਵੀ ਇਹ- ਇਹਨੂੰ ਰੋਕਣਾ ਚਾਹੀਦਾ ਸਾਡੀ ਪੰਜਾਬ ਦੀ ਸਰਕਾਰ। ਪੰਜਾਬ ਦੇ ਸਾਡੇ ਨੌਜਵਾਨ ਖਤਮ ਹੋ ਗਏ ਬਿਲਕੁਲ, ਅੰਝੂ ਗਿਰਦੇ ਨੇ ਜਦੋਂ ਅਸੀਂ ਨੌਜਵਾਨਾਂ ਕੰਨੀ ਦੇਖਦੇ ਹਾਂ ਜੀ।
ਤੁਹਾਡਾ ਕਹਿਣਾ ਕੁਛ ਚਲੋ ਪ੍ਰਵਾਸੀਆਂ ਨੇ ਤਾਂ ਚੋਰੀ ਕੀਤੀ ਹੈ ਹਨਾ ਤੇ ਵਾਰਦਾਤ ਕੀਤੀ ਹੈ, ਤੇ ਕਿਤੇ ਨਾ ਕਿਤੇ ਨਸ਼ੇ ਦੀ ਆੜ ਦੇ ਵਿੱਚ ਵੀ ਇਹ ਕੰਮ ਹੋ ਰਿਹਾ।
ਨਸ਼ੇ ਦੀ ਆੜ ਸਾਰੀ ਸਾਰੇ ਕੁਛ ਨਸ਼ੇ ਦੀ ਆੜ ਹੀ ਚੱਲ ਰਹੀ ਹੈ ਜੀ। ਇਹਨਾਂ ਤੋਂ ਨਸ਼ੇ ਦੇ ਆੜ ਤੋਂ ਬਿਨਾਂ ਹੈ ਹੀ ਨਹੀਂ ਕੁਛ ਜੀ, ਸਾਰਾ ਕੁਛ ਹੈ। ਸਰੀਰ ਨਹੀਂ ਰਹੇ ਨੌਜਵਾਨਾਂ ਦੇ, ਸਰੀਰ ਕਿਹੜੇ ਰਹਿ ਗਏ ਜੀ, ਖਤਮ ਨੇ ਜੀ ਇਹ। ਮੈਂ ਤਾਂ ਸਿੱਧੀ ਇਹ ਕਹਿ ਰਿਹਾ ਜੀ, ਇਹ ਨਸ਼ਿਆਂ ਨਾਲ ਹੀ ਚੱਲ ਰਿਹਾ ਪ੍ਰੋਗਰਾਮ ਚੱਲ ਰਿਹਾ, ਜੋ ਵੀ ਨਸ਼ੇ ਦੇ ਚੱਲ ਰਿਹਾ ਜੀ। ਇਹ ਬੰਦ ਹੋਣਾ ਚਾਹੀਦਾ ਨਸ਼ਾ। ਜੇ ਨਸ਼ਾ ਬੰਦ ਹੋ ਜੇ ਤਾਂ ਆਪਣੀ ਜਿਹੜੀ ਨੌਜਵਾਨੀ ਹੈ, ਪੰਜਾਬ ਦੀ ਨੌਜਵਾਨੀ ਹੈ, ਤਾਂ ਇਹ ਕਾਮਯਾਬ ਰਹੂਗੀ, ਨਹੀਂ ਇਹ ਖਤਮ ਹੈ, ਬਿਲਕੁਲ ਖਤਮ ਹੈ ਇਹ। ਇਹ ਜ਼ੀਰੋ 'ਚ ਹੈ ਜੀ ਜਮੀ।